ਵਾਜਲੇ ਸਜਦਾ ਕਰਦਾ ਹਿੰਦੂ ਸ਼ਾਮ ਨੂੰ ਬੱਤੀ ਜਲਾਉਂਦਿਆਂ ਘਰ ਦੇ ਵਿੱਚ ਲਾਈਟ ਕਰਦੇ ਹੁਣ ਸੰਧਿਆ ਹੋ ਗਈ ਹੈ ਰੋਸ਼ਨੀ ਜਲਾਉਂਦਿਆਂ ਹਿੰਦੂ ਸਿਰ ਝੁਕੰਦਾ ਹੈ ਹਿੰਦੂਆਂ ਦਾ ਇੱਕ ਤਪਕਾ ਅਗਨ ਤਤ ਨੂੰ ਪ੍ਰਗਿਰਤੀ ਬਣਾ ਕੇ ਅਗਨ ਨੂੰ ਰਹਿਬਰ ਮੰਨ ਕੇ ਪ੍ਰਮਾਤਮਾ ਤੱਕ ਪਹੁੰਚਣਾ ਹੈ ਪਾਣੀ ਨੂੰ ਰਹਿਬਰ ਮੰਨ ਕੇ ਈਸ਼ਵਰ ਤੱਕ ਪਹੁੰਚਣਾ ਹੈ ਆਕਾਸ਼ ਨੂੰ ਗੁਰੂ ਬਣਾ ਕੇ ਪ੍ਰਭੂ ਤੱਕ ਪਹੁੰਚਣਾ ਹੈ ਮਹਾਵੀਰ ਮਹਾਤਮਾ ਬੁੱਧ ਇਹਨਾਂ ਤੱਤਾਂ ਵਿੱਚ ਇੱਕ ਤੱਤ ਨੂੰ ਪ੍ਰધાનਤਾ ਗੁਰੂ ਨਾਨਕ ਦੇਵ ਜੀ ਦਿੰਦੀ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਬਾਕੀ ਤੱਤਾਂ ਨੂੰ ਗੁਰੂ ਨਾਨਕ ਕਹਿੰਦੇ ਨਾ ਮਾਂ ਨੇ ਪਿਤਾ ਨੇ ਪਰਾਣ ਹੈ ਪਵਨ ਗੁਰੂ ਹੈ ਸ਼ਬਦ ਆਵਾਜ਼ ਪਵਨ ਤੱਤ ਦੀ ਪ੍ਰਕਿਰਤੀ ਹੈ ਦੇਹੀ ਮਾਟੀ ਬੋਲੇ ਪਵਨ ਬੋਲਣਾ ਪਵਨ ਕਰਕੇ ਮੈਂ ਇੱਕ ਦਿਨ ਪੜ ਰਿਹਾ ਸੀ ਡਾਕਟਰ ਰਾਧਾ ਕਿਸ਼ਨ ਨੂੰ ਉਹਨਾਂ ਨੇ ਗੁਰੂ ਨਾਨਕ ਬਾਰੇ ਲਿਖਿਆ ਉਹ ਕਹਿੰਦੇ ਨੇ गुरु नानक ने कोई धोने नहीं तपाए गुरु नानक ने कोई जल धारा भी नहीं की थी गुरु नानक ने कोई गहरी ध्यान साधना भी बोधिया की तरह नहीं की थी गुरु नानक ने हवन यज्ञ भी नहीं किया गुरु नानक ने सिर्फ गाव्या सुने, मरदाना ਰਵਾਭ ਛੇ ਬਾਣੀ ਆਈਏ ਤੋ ਗਾਣ ਲੱਗ ਪੈਨੇ ਮਰਗਾਨਿਆ ਕੁਛ ਸੁਣਾ ਸੁਣ ਗਾਵੇ ਰਾਧਾ ਕਿਸ਼ਨ ਦੇ ਬੌਰ ਕਹਿੰਦਾ ਇਤਨੇ ਪ੍ਰਾਣਾ ਨਾਲ ਲਗਾਵਿਆ ਇਤਨੀ ਇਕਾਗਰਤਾ ਨਾਲ ਲਗਾਇਆ ਹੈ ਇਤਨਾ ਜੁੜ ਕੇ ਗਾਇਆ ਹੈ ਕਿ ਗਾਉਣਾ ਹੀ ਯੋਗ ਬਣ ਗਿਆ ਗਾਉਣਾ ਹੀ ਪ੍ਰਭੂ ਬਣ ਗਿਆ ਗਾਉਣਾ ਹੀ ਪ੍ਰਾਤਮਾ ਬਣ ਗਿਆ पवन गुरु बन गए क्योंकि बोलना तो पवन करके देही माटी बोले पवन बोलना मिट्टी करके नहीं है पवन करके जैसे बांसुरी नु फूकीए ते बांसुरी बजदी है हारमोनियम नु हवा दईए ते हारमोनियम बजदा होए नहीं शहनाई नु फूकीए शंख नु फूकीए ते शंख बजदा है ਸ਼ੇਨਾਈ ਵੱਜਦੀ ਏ ਉਂਝ ਨਹੀਂ ਸ਼ੇਨਾਈ ਦੀ ਤਰ੍ਹਾਂ ਸੰਖ ਦੀ ਤਰ੍ਹਾਂ ਹਾਰਮੋਨੀਅਮ ਦੀ ਤਰ੍ਹਾਂ ਜਾਂ ਨਰਸਿੰਘੇ ਦੀ ਤਰ੍ਹਾਂ ਇਹ ਜ਼ਿੰਦਗੀ ਦਾ ਇੱਕ ਸਾਜ਼ ਹੈ ਜੋ ਪਵਨ ਕਰਕੇ ਵੱਜਦਾ ਹੈ ਹਵਾ ਕਰਕੇ ਵੱਜਦਾ ਹੈ ਦੇਹੀ ਮਾਟੀ ਬੋਲੇ ਪਵਨ লাশ ਪਈਏ ਸਾਹਮਣੇ ਪਾਣੀ ਵੀ ਹੈ ਮਿੱਟੀ ਵੀ ਹੈ ਆਵਾਜ਼ ਨਹੀਂ ਰਹੀ ਕਿਉਂਕਿ ਪਵਨ ਨਹੀਂ ਰਹੀ ਪ੍ਰਾਣ ਨਹੀਂ ਰਹੇ ਦੇਹੀ ਮਾਟੀ ਬੋਲੇ ਪਵਨ ਪਵਨ ਤਤ ਨੂੰ ਪ੍ਰਕਿਰਤੀ ਬਣਾ ਕੇ ਪਵਨ ਤਦੀ ਪ੍ਰਕਿਰਤੀ ਸ਼ਬਦ ਨੂੰ ਆਧਾਰ ਬਣਾ ਕੇ ਰਹਿਬਰ ਬਣਾ ਕੇ ਗੁਰੂ ਬਣਾ ਕੇ ਗੁਰੂ ਨਾਨਕ ਚਲੇ ਨੇ ਪ੍ਰਭੂ ਦੇ ਮਾਰਗ ਤੇ ਇਸ ਢੰਗ ਨਾਲ ਜਦ ਮੈਂ ਨਾ ਅਵਤਾਰੀ ਪੁਰਸ਼ਾਂ ਨੂੰ ਪੜਿਆ ਹੈਰਾਨ ਹੋਇਆ ਮੈਂ ਮਿੱਟੀ ਰਹਿਬਰ ਹੈ ਮੁਹੰਮਦ ਸਾਹਿਬ ਦੀ आकाश रहबर है महात्मा बुद्धा अग्नि रहबर है सनातनियां दे एक तपके दी पानी गुरु है बहु बड्डे तपके दा हिंदुआं दा पवन रहबर है गुरु नानक देव शब्द दी प्रधानता गुरुद्वारे च कोई धौणे नहीं तपाणे कोई हवन कुंड कोई लोण ਗੁਰਦੁਆਰੇ ਦੇ ਵਿੱਚ ਕੋਈ ਮਨ ਨੂੰ ਸੁਣ ਅਵਸਥਾ ਦੀ ਸਾਧਨਾ ਚੁੱਪ ਚਾਪ ਬੈਠ ਜਾਤੇ ਅੰਦਰ ਮੁਖੀ ਹੋ ਨਹੀਂ ਇੱਥੇ ਤੇ ਜਗ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀ ਹੈ ਕਿਛ ਕਹੀ ਹੈ ਕੁਛ ਕਹਿਣਾ ਹੈ ਕੁਛ ਸੁਣਨਾ ਹੈ ਇਥੇ ਬੋਲਣਾ ਹੈ ਕੁਛ ਸੁਣਨਾ ਹੈ ਕੁਛ ਤੇ ਇਹ ਬੋਲਣਾ ਸੁਣਨਾ ਪਵਨ ਤੱਦੀ ਪ੍ਰਕਿਰਤੀ ਹੈ ਅਗਰ ਪਵਨ ਨਹੀਂ ਤਾਂ ਸ਼ਬਦ ਨਹੀਂ ਹੋ ਸਕਦਾ ਅਗਨੀ ਨਹੀਂ ਤਾਂ ਰੂਪ ਨਹੀਂ ਹੋ ਸਕਦਾ ਅਗਰ ਧਰਤੀ ਨਹੀਂ ਤਾਂ ਸੁਗੰਧ ਨਹੀਂ ਹੋ ਸਕਦੀ ਮਹਿਕ ਨਹੀਂ ਹੋ ਸਕਦੀ ਮੈਂ ਹੈਰਾਨਾ ਦੋ ਕਵਾਲ ਜਥੇ ਨੇ ਮੁਸਲਮਾਨਾਂ ਦੇ ਦਾਸ ਦੇ ਨਾਲ ਇੰਡੀਆ ਚੱਲਦੇ ਨੇ ਥਾਂ ਥਾਂ ਤੇ ਦਿਨ ਵਿੱਚ ਪਤਨ ਕਿੰਨੇ-ਕਿੰਨੇ ਵਾਰ ਕਈ ਤਰ੍ਹਾਂ ਦੇ ਸੰਤ ਬਦਲਦੇ ਲਾਂਦੇ ਨੇ ਉਹਨਾਂ ਦਾ ਸ਼ੌਕ ਫਿਰ ਸਿਰਫ ਉਹਨਾਂ ਨੂੰ ਨਹੀਂ Eid ਦੇ ਦਿਨਾਂ 'ਚ ਮੈਂ ਦੇਖਿਆ ਉਹ ਸੁਗੰਧ ਵੰਡਦੇ ਨੇ ਜਿਨ੍ਹਾਂ ਦਿਨਾਂ 'ਚ ਇਹ ਮੁਸਲਮਾਨ ਦੌਜਤੇ ਦਾਸ ਦੇ ਨਾਲ ਚੱਲਦੇ ਨੇ ਮੈਨੂੰ ਵੀ ਫਾਹਾ ਰੋਈ ਦਾ ਤਰ੍ਹਾਂ-ਤਰ੍ਹਾਂ ਦੀ ਸੁਗੰਧ ਲਾ ਕੇ ਦਿੰਦੇ ਨੇ ਪਿਛਲੇ ਦਿਨੇ ਟ੍ਰਾਂਟੋਵਿਚ ਪਿਛਲੇ ਸਾਲ ਇੱਕ ਮੌਲਵੀ ਦਾਸ ਦੇ ਨਾਲ ਚੱਲਦਾ ਰਿਹਾ ਕੋਈ ਡੇਢ ਦੇ ਮਹੀਨਾ ਜਾਨੀ ਬਲਵਿੰਦਰ ਸਿੰਘ ਜੀ ਵੀਦਰ ਨਾਲ ਸਨ ਮੈਨੂੰ ਕਹਿਣ ਲੱਗਾ ਮੈਂ ਗੁਰੂ ਨਾਨਕ ਦੀ ਬਾਣੀ ਸੁਣਨੀ ਹੈ ਮੈਨੂੰ ਪ੍ਰਭਾਵਿਤ ਕਰਦੀ ਹੈ ਤੁਹਾਨੂੰ ਇਤਰਾਜ਼ ਜਨਾਵਤ ਮੈਂ ਤੁਹਾਡੇ ਨਾਲ ਰਹਿਣਾ ਮੈਂ ਕਿ ਕੋਈ ਗੱਲ ਨਹੀਂ ਨਾਲ ਰਹਾ ਉਸ ਦਾ ਸਦਕਾ ਪੰਜ ਸੱਤ ਮੁਸਲਮਾਨ ਰੋਜ਼ ਗੁਰਦੁਆਰੇ ਵੀ ਆਣ ਲੱਗ ਪਏ ਦੋ ਮੁਸਲਮਾਨ ਲੜਕੇ ਜੋ ਸ਼ਾਇਰਾਨਾ ਤਬੀਅਤ ਦੇ ਮਾਲਕ ਸਨ ਸੈਨੇ ਸਨ ਉਹਨਾਂ ਦੇ ਵਿੱਚ ਇੱਕ ਮੈਨੂੰ ਲੰਗਰ ਵਾਸਤੇ ਵੀ ਕਹਿਣ ਲੱਗਾ ਵੀ ਸਾਡੇ ਘਰ ਤੁਹਾਡੇ ਕੋਲ ਬਾਣੀ ਸੁਣਦੇ ਪਿਆ ਤਾਂ ਜੀ ਕਰਦਾ ਕਿਉਂਕਿ ਸਾਡੇ ਮੁਰਸ਼ਿਦ ਨੇ ਇਹ ਆਖਿਆ ਜਿਸ ਦੀ ਗੱਲ ਚੰਗੇ ਲਗੇ ਉਸ ਨੂੰ ਤਵਾਮ ਨਾਲ ਸੇਵਾ ਕਰੋ ਭਾਓ ਉਹਨੂੰ ਭੋਜਨ ਖਿਲਾਓ ਤਾਂ ਮੇਰਾ ਜੀ ਕਰਦਾ ਪਰ ਮੈਂ ਡਰਦਾ ਮੈਂ ਮੁਸਲਮਾਨ ਤੁਸੀਂ ਕਬੂਲ ਕਰੋਗੇ ਕਹਿੰਦਾ ਹਿੰਮਤ ਵੀ ਮੇਰੀ ਇਸ ਵਾਸਤੇ ਪਈਏ ਕਿ ਤੁਹਾਡੇ ਨਾਲ ਮੌਲਵੀ ਸਾਹਿਬ ਚੱਲ ਰਹੇ ਨੇ ਇਸ ਕਰਕੇ ਮੈਂ ਕੁਛਾ ਕਰ ਲਿਆਂਗੇ ਕੋਈ ਗੱਲ ਨਹੀਂ ਕਹਿ ਨਹੀਂ ਬਲਵਿੰਦਰ ਸਿੰਘ ਵੀ ਮੇਰੇ ਨਾਲ ਲੱਗਿਆ ਉਹ ਮੈਨੂੰ ਕਹਿਣ ਲੱਗੇ ਅਸੀਂ ਹਿੰਦੂਆਂ ਦੇ ਢੰਗ ਨਾਲ ਅੱਗ ਦੇ ਵਿੱਚ ਪਾਂਡੇ ਸਾਫ਼ ਕਰਾਂਗੇ ਅੱਗ ਦਿਖਾਵਾਂਗੇ ਫਿਰ ਗਰਮ ਪਾਣੀ ਨਾਲ ਤੋਵਾਂਗੇ ਫਿਰ ਫੜਾ ਜੋ ਸ਼ੌਕ ਹੈ ਉਹ ਚੀਜ਼ ਬਣਾਵਾਂਗੇ ਪੂਰੀ ਸਫਾਈ ਨਾਲ ਪੂਰੀ ਪਵਿੱਤਰਤਾ ਨਾਲ ਅਸੀਂ ਸੁਣਿਆ ਛੂਆ ਛਾਤ ਹਿੰਦੂ ਰੱਖਦੇ ਨੇ ਛੂਆ ਛਾਤ ਸਿੱਖ ਰੱਖਦੇ ਨੇ ਮੈਂ ਖ ਨਹੀਂ ਤੈਨੂੰ ਭੁਲੇਖਾ ਸਿੱਖ ਛੂਆ ਛਾਤ ਨਹੀਂ ਰੱਖਦੇ ਖ ਨੇ ਦੇਖਿਆ ਕਿਉਂਕਿ ਦੇਸ਼ ਦੀ ਵੰਡ ਤੋਂ ਪਹਿਲੇ ਇਸ ਤਰ੍ਹਾਂ ਦਾ ਸੀ ਔਰ ਅਜੇ ਵੀ ਪੁਰਾਣੇ ਬਜ਼ੁਰਗਾਂ ਚ ਐਸਾ ਹੈ ਪਿਛਲੇ ਸਾਲ ਤੇ ਕੈਲੀਫੋਰਨੀਆ ਯੂਵਾ ਸਿਟੀ ਦੇ ਵਿੱਚ ਵੀ ਦੋ ਚਾਰ ਮੁਸਲਮਾਨ ਆਉਂਦੇ ਰਹੇ ਤੇ ਉਹ ਸਰਦਾਰ ਦੀਦਾਰ ਸਿੰਘ ਬੈਂਸ ਨੂੰ ਕਹਿੰਦੇ ਰਹੇ ਵੀ ਸਾਡੇ ਘਰ ਲੰਗਰ ਛਕ ਲੈਣਗੇ ਸਾਡਾ ਜੀ ਕਰਦਾ ਤੇ ਦੀਦਾਰ ਸਿੰਘ ਕਹਿਣ ਲੱਗਾ ਮੈਂ ਵੀ ਨਾਲ ਚਲਾਂਗਾ ਕੋਈ ਗੱਲ ਨਹੀਂ ਅਸੀਂ ਵੀ ਨਾਲ ਲਾਵਾਂਗੇ ਛਕਾਂਗੇ ਇਹ ਮੌਲਵੀ ਸਵੇਰੇ ਉੱਠਦਿਆਂ ਅੰਸਾਰ ਮੈਨੂੰ ਸੁਗੰਧ ਪੇਸ਼ ਕਰਦਾ ਸੀ ਰੋਈ ਨਾਲ ਇੱਕ ਦੋ ਸ਼ੀਸ਼ੀਆਂ ਕੱਢ ਕੇ ਸੈਂਟ ਲਾ ਕੇ ਕਹਿੰਦਾ ਇਹ ਲਓ ਮੈਨੂੰ ਖੈਨ ਲਗਾ ਜਿਹੜਾ ਬਹੁਤ ਪਿਆਰਾ ਲੱਗੇ ਚੰਗਾ ਲੱਗੇ ਸਾਡੇ ਚ ਇਹੀ ਕਰ ਦੇਣਾ ਇਹ ਪੇਸ਼ ਕਰਦਾ ਹੈ ਮੁਸਲਮਾਨ ਇਸਲਾਮੀ ਦੁਨੀਆ ਚ ਈਦ ਦੇ ਦਿਨਾਂ ਸੁਗੰਧ ਵੰਡ ਦੇਣਾ ਇੱਕ ਦੋ ਜੈਨ ਹੁ ਲਾ ਦੇਣਾ ਹਾਜੀ ਜਦ ਹੱਜ ਤੇ ਜਾਂਦੇ ਨੇ ਇੱਕ ਦੂਜੇ ਨੂੰ ਅਤਰ ਲਾਂਦੇ ਨੇ ਸੈਂਟ ਲਾਂਦੇ ਨੇ ਮੁਹੰਮਦ ਸਾਹਿਬ ਸਾਰਾ ਦਿਨ ਮਹਿਕ ਦੇ ਚ ਰਹਿੰਦੇ ਸਨ ਸੁਗੰਧ ਦੇ ਚ ਰਹਿੰਦੇ ਸਨ ਕਹਿੰਦੇ ਸਨ ਖੁਦਾ ਸੁਗੰਧ ਹੈ ਖੁਦਾ ਮਹਿਕ ਹੈ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੇ ਵੀ ਜ਼ਿਕਰ ਕੀਤਾ ਹੈ ਉਹ ਸਿਰਫ ਮਹਿਕ ਨਹੀਂ ਮੂਲ ਰੂਪ ਦੇ ਚ ਗੁਰੂ ਹੈ ਸ਼ਬਦ ਹੈ ਫਿਰ ਮਹਿਕ ਹੈ ਰੂਪ ਹੈ ਫਿਰ ਰਸ ਹੈ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰ ਵਾਸ ਤਨ ਸਾਸ ਵਾ ਕਈ ਜਦ ਪ੍ਰਭੂ ਪ੍ਰਗਟ ਹੁੰਦਾ ਹੈ ਤਾਂ ਮਨੁੱਖ ਦੇ ਅੰਦਰ ਸੁਗੰਧ ਵੀ ਪ੍ਰਗਟ ਹੁੰਦੀ ਹੈ ਮਨੁੱਖ ਦੇ ਅੰਦਰ ਜਦ ਪਰਮਾਤਮਾ ਪ੍ਰਗਟ ਹੁੰਦਾ ਹੈ ਤਾਂ ਮਹਾ ਰਸ ਵੀ ਪ੍ਰਗਟ ਹੁੰਦਾ ਹੈ ਮਨੁੱਖ ਦੇ ਅੰਦਰ ਜਦ ਪਰਮਾਤਮਾ ਪ੍ਰਗਟ ਹੁੰਦਾ ਹੈ ਤਾਂ ਮਹਾ ਸੰਗੀਤ ਵੀ ਪ੍ਰਗਟ ਹੁੰਦਾ ਹੈ ਇਹ ਹੋ ਨਹੀਂ ਸਕਦਾ ਐਸਾ ਮਨੁੱਖ ਸੰਗੀਤ ਦਾ ਆਸ਼ਿਕ ਨਾ ਹੋਵੇ ਜਾਂ ਸੰਗੀਤ ਦੀ ਸੂਝ-ਬੂਝ ਨਾ ਰੱਖਦਾ ਹੋਵੇ ਰਵਿਦਾਸ ਚੌਕ ਦੇ ਚ ਬੈਠ ਕੇ ਜੁੱਤੀਆਂ ਗਣਦਾ ਹੈ ਪ੍ਰਮਾਤਮਾ ਪ੍ਰਗਟ ਹੋਇਆ ਹੈ ਤਾਂ ਗੀਤ ਸੰਗੀਤ ਵੀ ਅੰਦਰੋਂ ਪ੍ਰਗਟ ਹੋਇਆ ਹੈ ਜਿੰਨੀ ਬਾਣੀ ਰਵਿਦਾਸ ਦੀ ਹੈ ਕਵਿਤਾ ਦੇ ਚ ਹੈ ਸੰਗੀਤ ਦੇ ਚ ਹੈ ਉਹ ਰਾਗ ਉਸਨੇ ਖੁਦ ਅਰਜ ਕੀਤੇ ਨੇ ਔਰ ਗਾ ਕੇ ਇਸ ਬਾਣੀ ਨੂੰ ਪ੍ਰਗਟ ਕੀਤਾ ਹੈ ਰਵਿਦਾਸ ਨੇ ਕਬੀਰ ਤੇ ਜੁਲਾਹਾ ਹੈ ਸਾਰਾ ਦਿਨ ਖੱਡੀ ਤੇ ਕਪੜਾ ਹੀ ਬੁਣਦਾ ਹੈ ਪਰ ਪਰਮਾਤਮਾ ਪ੍ਰਗਟ ਹੋਇਆ ਉਸ ਦੇ ਅੰਦਰੋਂ ਵੀ ਗੀਤ ਬਣ ਕੇ ਸੰਗੀਤ ਬਣ ਕੇ ਹੈਰਾਨਗੀ ਸ਼ਾਇਰੀ ਕਿੱਥੋਂ ਸਿੱਖੀ ਕਬੀਰ ਨੇ ਕੌਣ ਸਿਖਾਇਆ ਹੈ ਜੁਲਾਹੇ ਨੂੰ ਕਿਸ ਨੇ ਸਿਖਾਣਾ ਸੀ ਔਰ ਇਹ ਸੰਗੀਤ ਕਿਸ ਨੇ ਸਿਖਾਣਾ ਸੀ ਔਰ ਉਹ ਰਾਗ ਬਾਰੇ ਬਹੁਤਾ ਕੁਝ ਕਹਿੰਦਾ ਵੀ ਹੈ ਖੈਰ ਮੁਖਤਸਰ ਮੈਂ ਅਰਜ਼ ਕਰਾਂ गुरु नानक देव जी महाराज कहें जो महारस है तो एक रस नहीं है महारस होकर प्रगट वो नाद रस भी है वो सुगंध रस भी है वो रसना रस भी है वो शब्द रस भी है और इस तो इलावा वो रूप रस भी है ਦੋਏ ਦੋਏ ਲੋਚਨ ਵੇਖਾ ਹਉ ਹਰ ਬਿਨ ਅਵਰ ਨ ਦੇਖਾ ਹੈ ਹੇ ਹਰੀ ਤੂੰ ਐਸਾ ਤੈਨੂੰ ਦੇਖ ਦੇਖ ਕੇ ਮੈਂ ਰਜਦਾ ਨਹੀਂ ਕੋ ਇਤਨਾ ਸੁੰਦਰ ਐਸੋ ਸੁੰਦਰ ਬਰਨ ਨਾ ਸਕੋ ਤਾਂ ਕੀ ਉਪਮਾ ਜਾਤ ਨਾ ਕਹੋ ਰੀ ਗੁਰੂ ਅਰਜਨ ਦੇਵ ਜੀ ਇਤਨਾ ਸੁੰਦਰ ਇਤਨਾ ਸੁੰਦਰ ਅੱਖਾਂ ਮੇਰੀਆਂ ਹਟਦੀਆਂ ਹੀ ਨਹੀਂ ਐਸੋ ਸੁੰਦਰ ਬਰਨ ਨਾ ਸਕੋ ਕਾਂਕੀ ਉਪਮਾ ਜਾਤ ਨਾ ਕਹਿਓ ਰੀ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਚੌ ਬੋਲੇ ਤੂੰ ਇਤਨਾ ਸੁੰਦਰ ਹੈ ਇਤਨਾ ਸੁੰਦਰ ਹੈ ਮੇਰੀ ਅੱਖਾਂ ਹਟਦੀਆਂ ਹੀ ਨਹੀਂ ਤੂੰ ਐਸਾ ਮਹਾ ਸੰਗੀਤ ਹੈ ਨਾਦ ਹੈ ਕੰਨ ਹਟਦੇ ਹੀ ਨਹੀਂ ਤੂੰ ਐਸਾ ਮਹਾ ਰਸ ਹੈ ਜ਼ਬਾਨ ਅਲਗ ਹੀ ਨਹੀਂ ਆਉਂਦੀ ਲੇਕਿਨ ਮੈਂ ਅਰਜ਼ ਕਰਾਂ ਉਹ ਜੈਸੇ ਨਾਮ ਪ੍ਰਗਟ ਹੁੰਦਾ ਹੈ ਤੇ ਮਹਾਰਸ ਪ੍ਰਗਟ ਹੁੰਦਾ ਹੈ ਸੁਗੰਧ ਦੇ ਰੂਪ ਵਿੱਚ ਰਸ ਦੇ ਰੂਪ ਵਿੱਚ ਨਾਦ ਦੇ ਰੂਪ ਵਿੱਚ ਅਨੰਤ ਰੂਪਾਂ ਦੇ ਵਿੱਚ ਔਰ ਮਹਿਕ ਦੇ ਰੂਪ ਵਿੱਚ ਗੁਰਨਾਨਕ ਐਸਾ ਖਿਆ ਜੋ ਹੈ ਵਿਚਾਰ ਸਾਨੂੰ ਦੇਨ ਉਹ ਰੂਪ ਹੈ ਉਹ ਨਾਦ ਹੈ ਉਹ ਰਸ ਹੈ ਉਹ ਸੁਗੰਧ ਹੈ ਉਹ ਸ਼ੁਨ ਮਹਾਨ ਹੈ ਸੁਨ ਸਮਾਦ ਅਨਹਦ ਤੈਨਾਦ ਕਹਿਨ ਨਾ ਜਾਇ ਅਚਰਜ ਬਿਸਮਾਦ ਮਹਾਤਮਾ ਬੁੱਧ ਦੇ ਸ਼ੂਨਿ ਵੀ ਛੂਲੇਆ ਗੁਰੂ ਅਰਜਨ ਦੇਵ ਜੀ ਨੇ ਮਹਾਰਸ ਤੇ ਵੀ ਗੱਲ ਰੂਪ ਦੀ ਵੀ ਗੱਲ ਨਾਦ ਦੀ ਵੀ ਗੱਲ ਲੇਕਿਨ ਪ੍ਰਧਾਨ ਰਖਿਆ ਗੁਰੂ ਨਾਨਕ ਨੇ ਨਾਦ ਨੂੰ ਪਵਨ ਨੂੰ ਪਵਨ ਗੁਰੂ ਪਾਣੇ ਪਿਤਾ ਮਾਤਾ ਧਰਤ ਮਤ ਉਹ ਜੋ ਮਹਾਰਸ ਹੈ ਉਹ ਸੱਚ ਹੈ ਬਾਕੀ ਸਾਰੇ ਰਸ ਬੇਰਸ ਹੋ ਜਾਂਦੇ ਨੇ ਬਾਹਰ ਦੇ ਸਾਰੇ ਰਸ ਬੇਰਸ ਹੋ ਜਾਂਦੇ ਨੇ ਕੋਈ ਇੱਕ ਤਸਵੀਰ ਵੇਖੀ ਏਕ ਦਫਾ ਫਿਰ ਦੂਜੀ ਦਫਾ ਫਿਰ ਤੀਜੀ ਦਫਾ ਹੁਣ ਉਹ ਰਸ ਨਹੀਂ ਰਿਹਾ ਕੋਈ ਸੁਣੀਏ ਸੰਗੀਤ ਦੀ ਧੁਨ ਪਹਿਲੀ ਦਫਾ ਦੂਜੀ ਦਫਾ ਤੀਜੀ ਦਫਾ ਉਹ ਰਸ ਨਹੀਂ ਰਿਹਾ ਇਹ ਤੇ ਹਕੀਕਤ ਹੈ ਹਰ ਰੂਪ ਬੇਰੂਪ ਹੋ ਜਾਂਦਾ ਹੈ ਹਰ ਨਾਮ ਬਾਹਰ ਦਾ ਰਸਗਵਾ ਬੈਠਦਾ ਹੈ ਔਰ ਸਿਆਣੇ ਮਸ਼ਕ ਦੇ ਰਸਿਆ ਸੁਗੰਧ ਦੇ ਰਸਿਆ ਵੀ ਕਹਿੰਦੇ ਨੇ ਇੱਕ ਤਰ੍ਹਾਂ ਦੀ ਸੁਗੰਧ ਤੋਂ ਵੀ ਮਨ ਭਰ ਜਾਂਦਾ ਕੁਝ ਨਹੀਂ ਮਨ हट ਜਾਂਦਾ ਉਹ ਸੁਗੰਧ ਵੀ ਬੇਰਸ ਹੋ ਜਾਂਦੀ ਹੈ ਉਹ ਸੰਗੀਤ ਵੀ ਬੇਰਸ ਹੋ ਜਾਂਦਾ ਪਰ ਪ੍ਰਮਾਤਮਾ ਦਾ ਨਾਮ ਜਦ ਪ੍ਰਗਟ ਆਉਂਦਾ ਹੈ ਤਾਂ ਜਿਹੜੀ ਮਹਿਕ ਜਿਹੜਾ ਰੂਪ ਜਿਹੜਾ ਰਸ ਅੰਦਰੋਂ ਪ੍ਰਗਟ ਆਉਂਦਾ ਹੈ ਉਹ ਕਦੀ ਪੁਰਾਣਾ ਨਹੀਂ ਆਉਂਦਾ ਕਦੀ ਮਹਿਲਾ ਨਹੀਂ ਆਉਂਦਾ ਪਰ ਸਵਾਲ ਇਹ ਪੈਦਾ ਹੁੰਦਾ ਹੈ ਉਹ ਕਿਵੇਂ ਪ੍ਰਗਟ ਹੋਵੇ ਉਹ ਸੱਚ ਕਿਵੇਂ ਪ੍ਰਗਟ ਹੋਵੇ ਕਿ ਉਸ ਸੱਚ ਦੇ ਨਾਲ ਮਹਾ ਰੂਪ ਪ੍ਰਗਟ ਹੋਵੇ ਉਸ ਸੱਚ ਦੇ ਨਾਲ ਮਹਾ ਮਹਿਕ ਪ੍ਰਗਟ ਹੋਵੇ ਉਹ ਕੋਈ ਸੱਚ ਫਿੱਕਾ ਤੇ ਨਹੀਂ ਮਹਿਕ ਤੋਂ ਬਿਨਾ ਤੇ ਨਹੀਂ ਰਸ ਤੋਂ ਬਿਨਾ ਤੇ ਨਹੀਂ ਔਰ ਜੋ ਰਸ ਤੋਂ ਬਿਨਾ ਹੈ ਨਾ ਮਨੁੱਖ ਵੇਖਣ ਨੂੰ ਤਿਆਰ ਹੈ ਨਾ ਮਨੁੱਖ ਸੁਣਨ ਨੂੰ ਤਿਆਰ ਹੈ ਨਾ ਮਨੁੱਖ ਖਾਣ ਨੂੰ ਤਿਆਰ ਹੋਵੇਗਾ ਰਸ ਹੀ ਨਹੀਂ ਆਇਆ ਮੈਨੂੰ ਪਹਿਲੀ ਦਫਾ ਇੱਕ ਆਸ਼ਰਮ ਦੇ ਚ ਇੱਕ ਐਸੀ ਚਟਣੀ ਪਰੋਸ ਕੇ ਪੇਸ਼ ਕੀਤੀ ਗਈ ਔਰ ਆਖਿਆ ਗਿਆ ਗੈਣੀ ਜੀ ਜ਼ਰੂਰ ਖਾਓ ਤੁਸੀਂ ਦੇ ਫਾਇਦੇਮੰਦ ਬੜੀਏ ਪਰ ਜਿਵੇਂ ਮੈਂ ਮੋਂਚ ਪਾਈ ਕੌੜੀ ਜੈਸ ਮੈਂ ਕਿਹਾ ਹੱਦ ਹੋ ਗਈ ਇਹ ਚਟਣੀ ਕਹਿੰਦੇ ਨਿੰਮ ਦੇ ਪੱਤੇ ਆ ਦੀ ਬਣਾਈਏ ਚੰਗੀ ਰਹਿੰਦੀ ਹੈ ਮੈਂ ਕਿਹਾ ਜਿੰਨਾ ਸਾਰਾ ਭੋਜਨ ਤੇ ਸਾਰੇ ਨੂੰ ਬੇਸਵਾਦ ਕਰ ਦਿੰਦੀ ਹੈ ਕਹਿੰਦੇ ਉਹ ਕੋਈ ਗੱਲ ਨਹੀਂ ਪਰ ਇਹ ਲਾਭਕਾਰੀ ਬੜੀਏ ਮੈਂ ਕਿਹਾ ਲਾਭਕਾਰੀਏ ਤੇ ਜਿਨ੍ਹਾਂ ਨੂੰ ਲਾਭ ਚਾਹੀਦਾ ਉਹਨਾਂ ਨੂੰ ਦਿਓ ਮੈਨੂੰ ਨਹੀਂ ਚਾਹੀਦਾ ਨਿੰਮ ਮਰਚ ਕਰ ਜਿਸ ਦੇ ਚ ਰਸ ਨਹੀਂ ਮਨੁੱਖ ਖਾਣ ਨੂੰ ਤਿਆਰ ਨਹੀਂ ਹੋਵੇਗਾ ਜਿਸ ਦੇ ਚ ਰਸ ਨਹੀਂ ਮਨੁੱਖ ਸੁਣਨ ਨੂੰ ਤਿਆਰ ਨਹੀਂ ਹੋਵੇਗਾ ਅੱਜ ਹੀ ਪਤਨੀ ਕਿਹੜੀ ਥਾਂ ਤੇ ਕੋਈ ਕਹਿ ਰਿਆ ਸੀ ਵੀ ਸੁਣ ਰਹਿ ਸੀ ਕੀਰਤਨ ਰਸ ਨਹੀਂ ਆਇਆ ਕਿਸੇ ਜਗ੍ਹਾ ਔਰ ਪਤਾ ਹੈ ਕਹਿਣ ਦਾ ਡੰਗ ਉਹਨਾਂ ਦਾ ਸੋਣਾ ਸੀ ਕਹਿੰਦੇ ਕਹੇ ਕਿ ਇਟ ਕਹੇ ਕਰੋੜਾ ਕਿਦਰੋਂ ਤਬਲੇ ਵਾਲਾ ਇਕੱਠਾ ਕੀਤਾ ਕਿਦਰੋਂ ਵਾਜੇ ਵਾਲਾ ਇਕੱਠਾ ਕੀਤਾ ਇੱਕ ਦੀ ਸੁਰ ਪੂਰਬ ਨੂੰ ਜਾ ਰਹੀ ਏ ਇੱਕ ਦੀ ਪੱਛਮ ਤੋਂ ਮੁ ਜਾ ਰਹੀ ਏ ਤੁਣ ਸੁਣਨ ਨੂੰ ਸਾਡਾ ਜਈ ਨਹੀਂ ਕਰਦਾ ਸਿੱਧੀ ਗੱਲ ਕਰ ਦਿੱਤੀ ਤੇ ਜੇ ਅਗਰ ਮਜਬੂਰਨ ਸੁਣਨਾ ਵੀ ਪਏ ਤੇ ਕਿਤਨੇ ਕਦੇਰ ਸੁਨੇਗਾ ਰਸ ਨਹੀਂ ਤਾਂ ਮਨੁੱਖ ਸੁਣਨ ਨੂੰ ਤਿਆਰ ਨਹੀਂ ਰਸ ਨਹੀਂ ਤਾਂ ਮਨੁੱਖ ਖਾਣ ਨੂੰ ਤਿਆਰ ਨਹੀਂ ਰਸ ਨਹੀਂ ਤਾਂ ਮਨੁੱਖ ਵੇਖਣ ਨੂੰ ਵੀ ਤਿਆਰ ਨਹੀਂ ਹੇਵੀ ਮਾਰਚ ਕਰਦੇ ਆਂ ਕੋਈ ਤਈ ਮਨੁੱਖ ਨਹੀਂ ਵੇਖੇਗਾ ਰਸ ਨਹੀਂ ਤੋ ਮਨੁੱਖ ਸਪਰਸ਼ ਕਰਨ ਨੂੰ ਵੀ ਤਿਆਰ ਨਹੀਂ ਰਸ ਨਹੀਂ ਤੋ ਮਨੁੱਖ ਆਪਣੇ ਨਾਸਕਾ ਦੇ ਨੇੜੇ ਵੀ ਲੈਣ ਨੂੰ ਤਿਆਰ ਨਹੀਂ ਮਨੁੱਖ ਨੂੰ ਮਹਾਰਸ ਚਾਹੀਦ ਹੈ ਪਰਮਾਤਮਾ ਮਹਾਰਸ ਹੈ ਪਰਮਾਤਮਾ ਮਹਾਂ ਸੰਗੀਤ ਹੈ ਪਰਮਾਤਮਾ ਮਹਾਂ ਰੂਪ ਹੈ ਪਰਮਾਤਮਾ ਮਹਾਂ ਆਦ ਹੈ ਇਹ ਚਿਕੈ ਲੋ ਸਾਰੇ ਰਸਾਂ ਦੇ ਖਾਣ ਜਦ ਵੀ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਹੈ ਭਰੋਸਾ ਨਹੀਂ ਬਜੇਗਾ ਕਾਰਨ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਜਿਸ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ ਉਸ ਦਾ ਹੀ ਵਿਸ਼ਵਾਸ ਬਜਦਾ ਉਸ ਤੋਂ ਪਹਿਲੇ ਵਿਸ਼ਵਾਸ ਥਿੜਕੇ ਹੀ ਰਹਿੰਦਾ ਥਿੜਕੇ ਰਹਿੰਦਾ ਬਜਦਾ ਨਹੀਂ ਰੋਜ਼ ਰੋਜ਼ ਸਤ ਸੰਗ करिए ਰੋਜ਼ ਰੋਜ਼ ਕਥਾ ਕੀਰਤਨ ਸੁਣੀਏ ਤਾਂ ਕਿ ਵਿਸ਼ਵਾਸ ਵੱਜ ਜਾਏ ਤੇ ਜਿਸ ਦਿਨ ਵਿਸ਼ਵਾਸ ਵੱਜ ਜਾਂਦਾ ਹੈ ਜਾਂਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤੇ ਸਮਨ ਪ੍ਰਗਟ ਆਇਆ ਪ੍ਰਗਟ ਹੋ ਜਾਂਦਾ ਫਿਰ ਐਸਾ ਵਿਸ਼ਵਾਸ ਕਦੀ ਡੋਲਦਾ ਨਹੀਂ ਐਸਾ ਭਰੋਸਾ ਕਦੀ ਡੋਲਦਾ ਨਹੀਂ ਪਰ ਉਸ ਦੇ ਅੰਦਰ ਇੱਕ ਪਛਤਾਪ ਜ਼ਰੂਰ ਜਾਗਦਾ ਹੈ ਇਤਨਾ ਮਹਾਰਸ ਤੇਸ ਤੋਂ ਮੈਂ ਵਾਂਝਾ ਰਿਆ ਇਤਨਾ ਮਹਾਰੋਪ ਤੇਸ ਤੋਂ ਮੈਂ ਵਾਂਝਾ ਰਿਆ ਬੈਰੋਨੀ ਢੰਗ ਨਾਲ ਸਮਝਾਉਣ ਦੀ ਕੋਸ਼ਿਸ਼ ਇੰਦਵਾਨੇ ਵੀ ਕੀਤੀ ਇਸਲਾਮ ਨੇ ਵੀ ਕੀਤੀ ਪੜ੍ਹੀਏ ਨਮਾਜ਼ ਤੇ ਕੀ ਮਿਲੇਗਾ ਜੰਨਤ ਤੋ ਜੰਨਤ ਝਕੀਨ ਹੈ ਕਹਿੰਦੇ ਉੱਥੋਂ ਦੀ ਹਵਾ ਹੀ ਖੁਸ਼ਬੂਦਾਰ ਹੈ ਸੈਂਟਲਾਨ ਦੀ ਲੋੜ ਨਹੀਂ ਉੱਥੇ ਹੋਰਾਂ ਹੀ ਹੋਰਾਂ ਨੇ ਹੈਰਾਨ ਨੇਗੇ ਉੱਥੇ ਕੰਚਨ ਦੇ ਮਹਿਲ ਨੇ ਉੱਥੇ ਨਾ ਸਾਜ਼ਾਂ ਦੀ ਆਵਾਜ਼ ਹਰ ਵਕਤ ਚੱਲ ਰਹੀ ਹੈ ਠਾਕਰ ਹਮਰਾ ਸਦ ਬੋਲੰਦਾ ਜੰਨਤ ਦਾ ਨਕਸ਼ਾ ਤੇ ਇਸੇ ਢੰਗ ਨਾਲ ਕਿਛੇ ਸਵਰਗ ਦਾ ਨਕਸ਼ਾ ਵੀ ਹੈ ਇਹ ਵੀ ਮੈਰਸ ਕਰਦੇ ਹਾਂ ਬੈਰੋਨੀ ਢੰਗ ਨਾਲ ਜੋ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਈ ਗੁਰੂ ਨਾਨਕ ਨੇ ਇਹ بیرونی ਵਿਆਖਿਆ ਨਹੀਂ ਕੀਤੀ ਜ਼ਿੰਦਗੀ ਬੜੀ ਛੋਟੀ ਹੈ ਤੇ ਮਨੁੱਖ ਨੂੰ ਪਹਿਲੇ ਬਾਹਰ ਦਾ ਲਾਲਚ ਦੇਈਏ ਤੇ ਕਾਫੀ ਸਮਾਂ ਇਸ ਬਾਹਰ ਦੇ ਲਾਲਚ ਵਿੱਚ ਬਤੀਤ ਕਰੇ ਤੇ ਫਿਰ ਇਹ ਅੰਦਰਮੁਖੀ ਹੋਵੇ ਸਹਿਬ ਕਹਿੰਦੇ ਨਹੀਂ ਸਿੱਧਾ ਸ਼ਬਦ ਨਾਲ ਜੁੜਰੋ ਤੇਰੇ ਅੰਦਰੋਂ ਇਹ ਮਹਾਰਸ ਪ੍ਰਗਟ ਹੋਵੇਗਾ ਜੰਨਤ ਪ੍ਰਗਟ ਹੋਵੇਗੀ ਇਹ ਸਵਰਗ ਪ੍ਰਗਟ ਹੋਵੇਗਾ ਕਿਉਂ ਨਹੀਂ ਪ੍ਰਗਟ ਹੋ ਰਿਹਾ ਉਹ ਸੱਚ ਜਿਸ ਦੇ ਚ ਸਭ ਕੁਝ ਹੈ ਪ੍ਰਗਟਕਉ ਨਹੀਂ ਹੋ ਰਿਆ ਮਨ ਮੈਲ ਹੈ ਤੋ ਇਸਨੂੰ ਕਿਵੇਂ ਧੋਈਏ ਮਨ ਦੀਆਂ ਮੂਲ ਸਮੱਸਿਆਵਾਂ ਭਰ ਦੇ ॠषि मुਨੀਆਂ ਨੇ ਚਾਰ ਮੰਨੀਆਂ ਨੇ ਜਿਸ ਕਾਰਨ ਕਰਕੇ ਸੱਚ ਪ੍ਰਗਟ ਨਹੀਂ ਹੋ ਰਿਹਾ ਕਿਹੜੀਆਂ ਪ੍ਰਥਮ ਮਨ ਮੈਲ ਹੈ ਦੂਸਰਾ ਮਨ ਕਦੀ ਚੁੱਪੀ ਨਹੀਂ ਕਰਦਾ ਦੋ ਬੰਦੇ ਆਮਣੇ ਸਾਹਮਣੇ ਬੈਠੇ ਹਨ ਤੇ ਦੋਵੇਂ ਹੀ ਬੋਲੀ ਜਾਣ ਤਾਂ ਪੱਲੇ ਕੁਝ ਵੀ ਨਹੀਂ ਪੈਗਾ ਇੱਕ ਚੁੱਪ ਕਰੇ ਇੱਕ ਬੋਲੇ ਜ਼बान ਬੋਲੇ ਵਾਹਿਗੁਰੂ ਵਾਹਿਗੁਰੂ ਮਨ ਚੁੱਪ ਕਰੇ ਮਨ ਸੁਣੇ ਤੋ ਖਿਆਮਾ ਕਰਨੀ ਜ਼बान ਵਾਹਿਗੁਰੂ ਵਾਹਿਗੁਰੂ ਕਰਦੀ ਮਨ ਇਸ ਤੋਂ ਬਿਲਕੁਲ ਵਿਪਰੀਤ ਕੁਝ ਬੋਲਦਾ ਹੈ ਹਰ ਇੱਕ ਦਾ ਬੋਲਦਾ ਹੈ ਕਰਕੇ ਦੇਖਣਾ ਸਵੈ ਜ਼बान ਬਾਣੀ ਪੜਦੀ ਹੈ ਮਨ ਨਹੀਂ ਪੜਦਾ ਉਹ ਕੁਝ ਹੋਰ ਪੜਦਾ ਹੈ ਜਸ ਰਸਨਾ ਵਾਹਿਗੁਰੂ ਵਾਹਿਗੁਰੂ ਜਪਦੀਏ ਰਾਮ ਰਾਮ ਜਪਦੀਏ ਮਨ ਕੁਛ ਹੋਰ ਜਪਦਾ ਹੈ ਮਨ ਦਾ ਜਾਪ ਜ਼ਬਾਨ ਦੇ ਜਾਪ ਨਾਲ ਤਾਲ ਮਿਲ ਨਹੀਂ ਖਾਂਦਾ ਤੇ ਮਨ ਸਰੋਤਾ ਨਹੀਂ ਬਣਦਾ ਜ਼ਬਾਨ ਵਕਤਾ ਬਣ ਗਈ ਵਾਹਿਗੁਰੂ ਵਾਹਿਗੁਰੂ ਮਨ ਸਰੋਤਾ ਨਹੀਂ ਬਣਦਾ ਤਾਂ ਕੌਣ ਸੁਣੇ ਤੂੰ ਜ਼ਬਾਨ ਦਾ ਬੋਲਾ ਆ ਹਵਾ ਚ उड़ ਜਾਂਦਾ ਇੱਕ ਚੁੱਪ ਕਰੇ ਇੱਕ ਬੋਲੇ ਦੂਜੀ ਸਮੱਸਿਆ ਮਨ ਚੁੱਪ ਨਹੀਂ ਕਰਦਾ ਦੂਸਰੀ ਪੰਕਤੀ ਚ ਹੀ ਖੁਲਾਸਾ ਹੈ ਤੀਸਰਾ ਮਨ ਰਜਦਾ ਹੀ ਨਹੀਂ ਕਿਸੇ ਵੀ ਪਦਾਰਥ ਤੋਂ ਲੋਭ ਦੀ ਕੋਈ ਸੀਮਾ ਹੀ ਨਹੀਂ ਨਹੀਂ ਰਜਦਾ ਚੌਥਾ ਮਨ ਨੂੰ ਆਪਣੇ ਸਿਆਣਪ ਦਾ ਅਹੰਗ ਬੜਾ ਹੈ ਅਹੰਕਾਰ ਬੜਾ ਮੈਂ ਬਹੁਤ ਜਾਣਦਾ ਹਾਂ ਬਹੁਤ ਜਾਣਦਾ ਔਰ ਇਤਨਾ ਕੁਝ ਜਾਣਦਾ ਕੋਈ ਹੋਰ ਨਹੀਂ ਜਾਣਦਾ ਕੋਈ ਵੀ ਮਨੁੱਖ ਆਪਣੀ ਅਕਲ ਕਮ ਨਹੀਂ ਮੰਨਦਾ ਇਹ ਵੀ ਮੈਰਚ ਕਰਦੇ ਹਾਂ ਕੋਈ ਵੀ ਮਨੁੱਖ ਆਪਣੀ ਸਮਝ ਘੱਟ ਨਹੀਂ ਮੰਨਦਾ ਅਗਰ ਘੱਟ ਮੰਨਣ ਲੱਗ ਪਵੇ ਤਾਂ ਕਹਿੰਦੇ ਨੇ ਉਤਨੇ ਉਸ ਦੇ ਅੰਦਰ ਨਿਰਮਾਣਤਾ ਪ੍ਰਗਟ ਹੋਣ ਲੱਗ ਪੈਂਦੀ ਹੈ ਸੋਕਰਾਟ ਕਿਹਾ ਕਰਦੇ ਸੰਜਦ ਮੈਂ ਬੱਚਾ ਸੀ ਤੋ ਬੱਚਿਆਂ ਦੀ ਮਹਿਫਿਲ ਦੇ ਚ ਬੈਠ ਕੇ ਮੈਂ ਦਾਵਾ ਕਰਦਾ ਹਾਂ ਦਾ ਸੀ ਮੈਂ ਸਭ ਕੁਝ ਜਾਣਦਾ ਕੁਝ ਵੀ ਪੁੱਛੋ ਕੋਈ ਵੀ ਸਵਾਲ ਕਰੋ ਮੈਂ ਦੱਸਦਾ ਇਹ ਹੀ ਸੁਕਰਾਟ ਕਹਿੰਦਾ ਜਦ ਮੈਂ ਜਵਾਨ ਹੋਇਆ ਤੇ ਜਵਾਨਾਂ ਦੀ ਮਹਿਫਿਲ ਦੇ ਚ ਬੈਠ ਕੇ ਮੈਨੂੰ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ ਮੈਨੂੰ ਨਹੀਂ ਆਉਂਦਾ ਸਾਰੇ ਸਵਾਲਾਂ ਦਾ ਮੈਂ ਜਵਾਬ ਨਹੀਂ ਦਿਆਂ ਬਲਕਿ ਕਿ ਸਭ ਕੁਝ ਮੈਨੂੰ ਨਹੀਂ ਆਉਂਦਾ ਕੁਝ ਐਸਾ ਵੀ ਹੈ ਜੋ ਮੈਨੂੰ ਨਹੀਂ ਆਉਂਦਾ ਇਹੀ ਸੋਕਰਾਟ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਤੇ ਬੁੱਢਿਆਂ ਦੀ ਮਹਿਫਿਲ ਵਿੱਚ ਬੈਠ ਕੇ ਮੈਂ ਐਲਾਨੀਆਂ ਕਰ ਰਿਹਾ ਮੈਂ ਕੁਝ ਵੀ ਨਹੀਂ ਜਾਣਦਾ ਕੁਝ ਵੀ ਨਹੀਂ ਜਾਣਦਾ ਮੈਂ ਕਿਸੇ ਵੀ ਇੱਕ ਪ੍ਰਸ਼ਨ ਦਾ ਸਹੀ ਉੱਤਰ ਨਹੀਂ ਦੇ ਸਕਦਾ ਮੈਂ ਕੁਝ ਵੀ ਨਹੀਂ ਜਾਣਦਾ